ਉਮੀਦ ਕਰਦਾ ਹਾਂ ਕਿ ਚੁੱਪ ਦਾ ਦਾਨ ਬਖਸ਼ੋਗੇ। ਮੇਰੀ ਸਿਹਤ ਥੋੜ੍ਹਾ ਖਰਾਬ ਹੈ ਤੇ ਗਲਾ ਵੀ ਖਰਾਬ ਹੈ। ਤੇ ਮੈਂ ਧੰਨਵਾਦੀ ਹਾਂ ਮਾਲਵਾ ਪੰਜਾਬੀ ਸਾਹਿਤ ਸਭਾ ਰਜਿਸਟਰਡ ਦਾ, ਰਾਮਪੁਰਾ ਫੂਲ ਦਾ ਤੇ ਕੇਂਦਰੀ ਪੰਜਾਬੀ ਲੇਖਕ ਸਭਾ ਸੇਖੋਂ ਦਾ, ਜਿਨ੍ਹਾਂ ਨੇ ਅੱਜ ਦਾ ਖੂਬਸੂਰਤ ਪ੍ਰੋਗਰਾਮ ਰਚ ਕੇ ਸਾਨੂੰ ਵਿਚਾਰ ਸਾਂਝੇ ਕਰਨ ਦਾ ਮੌਕਾ ਦਿੱਤਾ। ਮੈਂ ਧੰਨਵਾਦੀ ਹਾਂ ਮਨਦੀਪ ਕੌਰ ਜੀ ਸਿੱਧੂ ਦਾ, ਜਿਨ੍ਹਾਂ ਨੇ ਮੇਰੇ ਬਾਰੇ ਸਨਮਾਨ ਪੱਤਰ ਪੜ੍ਹਿਆ, ਤੁਹਾਡੇ ਸਾਹਮਣੇ ਪੇਸ਼ ਕੀਤਾ। ਤੇ ਅੱਜ ਦੇ ਚਾਰੋਂ ਹੀ ਜੋ ਸਨਮਾਨਿਤ ਲੇਖਕ ਨੇ, ਡਾਕਟਰ ਜੋਗਿੰਦਰ ਸਿੰਘ ਨਿਰਾਲਾ ਜੀ, ਡਾਕਟਰ ਭਗਵੰਤ ਸਿੰਘ ਜੀ, ਡਾਕਟਰ ਕੁਲਵੰਤ ਕੌਰ ਕੋਛਰ ਜੀ ਤੇ ਡਾਕਟਰ ਦਰਸ਼ਨ ਸਿੰਘ ਆਸ਼ਟ ਜੀ ਨੂੰ ਮੈਂ ਵਧਾਈ ਦਿੰਦਾ ਹਾਂ। ਦਿਲ ਕਰਦਾ ਹੈ ਕਿ ਤੁਹਾਡੇ ਨਾਲ ਘੰਟਿਆਂ ਬੱਧੀ ਗੱਲਾਂ ਕਰੀਏ, ਕਿਉਂਕਿ ਇਹ ਜਿਹੜੇ ਸਮਾਗਮ ਹੁੰਦੇ ਨੇ, ਇਹ ਰਚਨਾਵਾਂ ਸੁਣਨ ਨਾਲੋਂ ਆਪਣੇ ਵਿਚਾਰ ਪੇਸ਼ ਕਰਨ ਲਈ ਇੱਕ ਵਧੀਆ ਮੰਚ ਹੁੰਦੇ ਨੇ। ਮੈਂ ਤਿੰਨ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਾਂਗਾ, ਆਪਣੀ ਗੱਲ ਵੀ 5 ਮਿੰਟ 'ਚ ਹੀ ਖਤਮ ਕਰਾਂਗਾ। ਪਹਿਲੀ ਗੱਲ ਇਹ ਕਿ ਅੱਜ ਕੱਲ੍ਹ ਜੋ ਪੰਜਾਬ 'ਚ ਪੁਸਤਕ ਮੇਲਿਆਂ ਦਾ ਟ੍ਰੈਂਡ ਚੱਲਿਆ ਹੈ, ਉਹ ਇੱਕ ਬਹੁਤ ਵਧੀਆ ਇੰਡੀਕੇਸ਼ਨ ਹੈ ਸਾਡੇ ਲਈ, ਪੰਜਾਬੀਆਂ ਲਈ, ਕਿਉਂਕਿ ਮੈਂ ਨੈਸ਼ਨਲ ਬੁੱਕ ਟਰਸਟ 'ਚ ਲੰਮਾ ਸਮਾਂ ਚੀਫ ਐਡੀਟਰ ਰਿਹਾ ਤੇ ਉਹ ਤੋਂ ਬਾਅਦ ਡਾਇਰੈਕਟਰ ਵੀ ਰਿਹਾ। ਤੇ ਜਦੋਂ ਮੈਂ ਉੱਥੇ ਕੰਮ ਕਰਦਾ ਸੀ ਤਾਂ ਮੈਨੂੰ ਲੱਗਦਾ ਸੀ ਕਿ ਪੰਜਾਬ ਪੁਸਤਕ ਮੇਲੇ ਨਹੀਂ ਹੁੰਦੇ ਤੇ ਸਾਡੀ ਸਟੇਟ ਬਹੁਤ ਪਛੜੀ ਹੋਈ ਹੈ। ਤੇ ਅੱਜ ਦੀ ਡੇਟ 'ਚ ਸੱਤ ਪੁਸਤਕ ਮੇਲੇ ਪਰਮਾਨੈਂਟ ਪੰਜਾਬ 'ਚ ਲੱਗ ਰਹੇ ਨੇ, ਜੋ ਸਾਡੇ ਸਾਰਿਆਂ ਲਈ ਖੁਸ਼ੀ ਦੀ ਗੱਲ ਹੈ ਔਰ ਸਾਨੂੰ ਕਿਸੇ ਨਾ ਕਿਸੇ ਰੂਪ 'ਚ ਉਹਨਾਂ ਪੁਸਤਕ ਮੇਲਿਆਂ ਦਾ ਸਾਥ ਦੇਣਾ ਚਾਹੀਦਾ ਹੈ। ਦੂਜੀ ਗੱਲ ਇਹ ਹੈ ਕਿ ਕਿਤਾਬਾਂ ਪੜ੍ਹ ਰਹੇ ਨੇ ਲੋਕ, ਇਹ ਇੱਕ ਅੱਛਾ ਇੰਡੀਕੇਸ਼ਨ ਹੈ ਤੇ ਮੈਂ ਅੰਕੜਿਆਂ ਦੇ ਆਧਾਰ ਤੇ ਗੱਲ ਕਰ ਰਿਹਾ ਹਾਂ। ਇਹ ਟ੍ਰੈਂਡ ਜਿਹੜਾ ਕਿ ਲੋਕ ਗੱਲਾਂ ਆਮ ਕਰ ਦਿੰਦੇ ਨੇ ਮੰਚਾਂ ਤੋਂ ਕਿ ਲੋਕ ਘੱਟ ਪੜ੍ਹਦੇ ਨੇ, ਲੋਕ ਬਹੁਤ ਪੜ੍ਹਦੇ ਨੇ ਔਰ ਹਰ ਇੱਕ ਪੁਸਤਕ ਮੇਲੇ 'ਚ ਤਕਰੀਬਨ 50 ਲੱਖ ਤੋਂ ਲੈ ਕੇ 1 ਕਰੋੜ ਰੁਪਏ ਦੀ ਕਿਤਾਬਾਂ ਦੀ ਸੇਲ ਹੋ ਰਹੀ ਹੈ। ਉਹ ਪੰਜਾਬੀ ਕਿਤਾਬਾਂ ਪੜ੍ਹ ਰਹੇ ਨੇ। ਤੀਜੀ ਗੱਲ ਇਹ ਹੈ ਕਿ ਅਫਸੋਸ ਦੀ ਵੀ ਗੱਲ ਹੈ ਕਿ ਜਿਹੜੀਆਂ ਪ੍ਰਾਈਵੇਟ ਯੂਨੀਵਰਸਿਟੀਆਂ ਖੁੱਲ੍ਹ ਗਈਆਂ ਨੇ ਪੰਜਾਬ 'ਚ ਕੀ, ਪੂਰੇ ਹਿੰਦੁਸਤਾਨ 'ਚ ਹੀ, ਉਹਨਾਂ ਨੇ ਵਿੱਦਿਆ ਦਾ ਬੜਾ ਨੁਕਸਾਨ ਕੀਤਾ ਹੈ। ਤੇ ਸਾਨੂੰ ਇਸ ਐਂਗਲ ਤੋਂ ਵੀ ਇਹਨਾਂ ਮੰਚਾਂ ਤੋਂ ਗੱਲ ਕਰਨੀ ਚਾਹੀਦੀ ਹੈ। ਈਵਨ PhD ਦੀਆਂ ਡਿਗਰੀਆਂ ਤੁਸੀਂ ਉੱਦਾਂ ਹੀ ਲੈ ਸਕਦੇ ਹੋ, ਇੱਦਾਂ ਵੀ ਕਹਿ ਸਕਦੇ ਹੋ। ਤੇ ਦੂਜੀ ਗੱਲ ਇਹ ਕਿ ਜਿਹੜੇ ਯੂਨੀਵਰਸਿਟੀਆਂ 'ਚ ਸਾਡੇ ਪਰਮਾਨੈਂਟ ਯੂਨੀਵਰਸਿਟੀਆਂ ਨੇ, ਉਹਨਾਂ 'ਚ ਜਿਹੜੇ ਮਠਾਧੀਸ਼ ਬੈਠੇ ਹੋਏ ਨੇ, ਉਹ ਕੁਛ ਨਹੀਂ ਕਰ ਰਹੇ ਨੇ।
ਮੈਂ ਕਿਸੇ ਯੂਨੀਵਰਸਿਟੀ ਦਾ ਨਾਂ ਨਹੀਂ ਲਵਾਂਗਾ, ਇਹ ਸਾਡੀ ਸਾਰਿਆਂ ਲਈ ਇੱਕ ਚਿੰਤਾ ਦਾ ਵਿਸ਼ਾ ਹੈ। ਤੇ ਅੱਜ ਕੱਲ੍ਹ ਮੈਂ ਕਿੱਦਾਂ ਸੋਚਦਾ ਹਾਂ, ਗੱਲਾਂ ਤੇ ਬਹੁਤ ਨੇ, ਪਰ ਮੈਂ ਆਪਣੀ ਗੱਲ ਦੋ ਤਿੰਨ ਸ਼ੇਰਾਂ ਨਾਲ ਤੁਹਾਡੇ ਨਾਲ ਸਾਂਝੀ ਕਰਾਂਗਾ, ਜ਼ਿਆਦਾ ਸਮਾਂ ਨਹੀਂ ਲਵਾਂਗਾ। ਸ਼ਬਨਮ ਦਾ ਅੱਜ ਤੁਪਕਾ ਹਾਂ, ਪਰ ਕੱਲ੍ਹ ਸਮੁੰਦਰ ਹੋ ਜਾਵਾਂਗਾ। ਸ਼ਬਨਮ ਦਾ ਅੱਜ ਤੁਪਕਾ ਹਾਂ, ਪਰ ਕੱਲ੍ਹ ਸਮੁੰਦਰ ਹੋ ਜਾਵਾਂਗਾ। ਅੱਗ ਦੀ ਨਦੀਆਂ ਲੰਘ ਗਿਆ ਤਾਂ ਨੀਲਾ ਅੰਬਰ ਹੋ ਜਾਵਾਂਗਾ।
ਬਹੁਤ ਵਧੀਆ, ਬਹੁਤ।
ਮੈਂ ਪਰਬਤ ਹਾਂ, ਪਰਬਤ ਰਹਿਣਾ, ਕਿੰਨਾ ਕੁ ਤੋੜੇਂਗੀ ਮੈਨੂੰ।
ਬਹੁਤ ਅੱਛਾ।
ਮੈਂ ਪਰਬਤ ਹਾਂ, ਪਰਬਤ ਰਹਿਣਾ, ਕਿੰਨਾ ਕੁ ਤੋੜੇਂਗੀ ਮੈਨੂੰ। ਇਹ ਨਾ ਸੋਚ ਕਿ ਤੇਰੇ ਸੋਚਿਆਂ ਮੈਂ ਇੱਕ ਕੰਕਰ ਹੋ ਜਾਵਾਂਗਾ। ਜੰਗ ਬਾਜੋ, ਇਸ ਮੇਰੇ ਘਰ ਵਿੱਚ ਬੰਬਾਂ ਦਾ ਨਾ ਖੌਫ ਉਗਾਓ। ਜੰਗ ਬਾਜੋ, ਇਸ ਮੇਰੇ ਘਰ ਵਿੱਚ ਬੰਬਾਂ ਦਾ ਨਾ ਖੌਫ ਉਗਾਓ, ਵਰਨਾ ਤੱਕਣਾ ਮੈਂ ਇਸ ਘਰ ਤੋਂ ਲੋਹਾ ਬੰਕਰ ਹੋ ਜਾਵਾਂਗਾ।
ਅੱਛਾ, ਬਹੁਤ ਅੱਛਾ।
ਔਰ ਅੱਜ ਕੱਲ੍ਹ ਦੀ ਰਾਜਨੀਤੀ ਜਿਹੜੀ ਸਾਨੂੰ ਸਾਰਿਆਂ ਨੂੰ ਸੋਚਣ ਲਈ ਮਜਬੂਰ ਕਰ ਰਹੀ ਹੈ, ਉਹਦੇ ਬਾਰੇ ਦੋ ਤਿੰਨ ਸ਼ੇਰ ਨੇ। ਵਤਨ ਜਾਗੀਰ ਨਹੀਂ ਹੁੰਦੀ ਕਿਸੇ ਹਿਟਲਰ ਔਰੰਗੇ ਦੀ। ਵਤਨ ਜਾਗੀਰ ਨਹੀਂ ਹੁੰਦੀ ਕਿਸੇ ਹਿਟਲਰ ਔਰੰਗੇ ਦੀ। ਸ਼ਮ੍ਹਾ ਤੇ ਜਿਸ ਨੇ ਸਾੜਨਾ ਹੈ, ਸ਼ਮ੍ਹਾ ਉਸੇ ਪਤੰਗੇ ਦੀ।
ਪਤੰਗੇ ਦੀ, ਵਾਹ ਜੀ।
ਤੂੰ ਆਪਣੇ ਇੱਕੋ ਰੰਗ ਅੰਦਰ ਹੀ ਜਿਸ ਨੂੰ ਰੰਗਣਾ ਚਾਹੁੰਦਾ। ਤੂੰ ਆਪਣੇ ਇੱਕੋ ਰੰਗ ਅੰਦਰ ਹੀ ਜਿਸ ਨੂੰ ਰੰਗਣਾ ਚਾਹੁੰਦਾ, ਇਹਦੇ ਵਿੱਚ ਰਤ ਕਿਸ ਕਿਸ ਦੀ, ਤੂੰ ਗਾਥਾ ਪੜ੍ਹ ਤਿਰੰਗੇ ਦੀ। ਤੇਰਾ ਇੱਕ ਸੂਟ 10 ਲੱਖ ਦਾ, ਗਰੀਬਣ ਲੜਕੀ ਵੱਲ ਤਾਂ ਦੇਖ। ਤੇਰਾ ਇੱਕ ਸੂਟ 10 ਲੱਖ ਦਾ, ਗਰੀਬਣ ਲੜਕੀ ਵੱਲ ਤਾਂ ਦੇਖ। ਤੂੰ ਭਾਸ਼ਾ ਪੜ੍ਹ ਨਹੀਂ ਸਕਦਾ ਕਿਸੇ ਦੇ ਜਿਸਮ ਨੰਗੇ ਦੀ। ਤੇਰੇ ਲਈ ਗਊਆਂ ਮਾਵਾਂ ਹਨ, ਤੂੰ ਮਾਵਾਂ ਨੂੰ ਨਹੀਂ ਤੱਕਦਾ। ਤੇਰੇ ਲਈ ਗਊਆਂ ਮਾਵਾਂ ਹਨ, ਤੂੰ ਮਾਵਾਂ ਨੂੰ ਨਹੀਂ ਤੱਕਦਾ। ਤੈਨੂੰ ਤੇ ਕਹਿਣਾ ਆਉਂਦਾ ਬਸ ਕਿ ਜੈ ਜੈ ਮਾਤ ਗੰਗੇ ਦੀ। ਕਿ ਤੂੰ ਤਾਂ ਭਗਤ ਸਿੰਘ ਨੂੰ ਵੀ ਹੈ ਟੱਲੀਆਂ ਜੋਗਾ ਕਰ ਦਿੱਤਾ ਹੈ। ਕਿ ਤੂੰ ਤਾਂ ਭਗਤ ਸਿੰਘ ਨੂੰ ਵੀ ਹੈ ਟੱਲੀਆਂ ਜੋਗਾ ਕਰ ਦਿੱਤਾ ਹੈ। ਕਦੇ ਤਸਵੀਰ ਤੱਕੀ ਹੈ ਉਹਦੀ ਸੂਲੀ ਤੇ ਟੰਗੇ ਦੀ?
ਤੂੰ ਹਿੰਦੂ ਤਪਦੇ ਰੰਗ ਅੰਦਰ ਵਤਨ ਨੂੰ ਰੰਗਣਾ ਚਾਹਵੇਂ, ਤੂੰ ਹਿੰਦੂ ਤਪਦੇ ਰੰਗ ਅੰਦਰ ਵਤਨ ਨੂੰ ਰੰਗਣਾ ਚਾਹਵੇਂ, ਕਿ ਤੈਨੂੰ ਸਾਰ ਨਹੀਂ ਬੱਦਲ ਨਾ ਚੰਗੇ ਦੀ ਨਾ ਮੰਦੇ ਦੀ। ਇਹ ਕੁਝ ਗੰਭੀਰ ਗੱਲਾਂ ਨੇ ਜਿਨ੍ਹਾਂ ਬਾਰੇ ਸਾਨੂੰ ਸਾਰੇ ਲੇਖਕਾਂ ਨੂੰ ਸੋਚਣਾ ਚਾਹੀਦਾ ਹੈ ਔਰ ਵੱਧ ਤੋਂ ਵੱਧ ਅੱਛੇ ਸਮਾਜ ਦੀ ਸਿਰਜਣਾ ਲਈ ਸਹਿਯੋਗ ਕਰਨਾ ਚਾਹੀਦਾ ਹੈ। ਧੰਨਵਾਦ।